ਅਸੀਂ ਝੋਨਾ ਲਾਉਣ ਗਏ ਸੀ ਆਪਦੇ ਵਾਹਣ 'ਚ। ਉੱਥੇ ਜੱਗਾ ਸਿੰਘ, ਮੇਘਾ ਸਿੰਘ, ਦਰਸ਼ਨ ਸਿੰਘ, ਜਗਦੀਪ ਸਿੰਘ, ਇੱਕ ਖੰਮਾ ਕਹਿੰਦੇ ਗੁਰਸੇਵਕ, ਉਹ ਆ ਗਏ। ਜਦੋਂ ਉਹ ਆ ਕੇ ਮੇਰੇ ਘਰ ਵਾਲੇ ਨੂੰ ਕਹਿੰਦੇ, "ਖੜ੍ਹ ਜਾ, ਤੈਨੂੰ ਲਵਾਉਂਦੇ ਹਾਂ ਝੋਨਾ।" ਮੇਰੇ ਘਰ ਵਾਲੇ ਨੂੰ ਉਹ ਕਿਰਪਾਨਾਂ ਨਾਲ, ਗੰਡਾਸਿਆਂ ਨਾਲ ਤੇ ਕੁਹਾੜੀਆਂ ਦੇ ਵਾਰ ਕਰਨ ਲੱਗ ਪਏ। ਜਦੋਂ ਸਾਡੇ ਦੇਖਦੇ ਦੇਖਦੇ ਉਹਦੀ ਇੰਨੀ ਕੁੱਟਮਾਰ ਕਰੀ, ਜਦੋਂ ਸਾਡੇ ਮਗਰ ਜਿਹੜੇ ਅਣਪਛਾਤੇ ਬੰਦੇ ਸਾਡੇ ਮਗਰ ਪੈ ਗਏ, ਸੁਧੇ ਲੇਬਰ ਵਾਲੇ ਤੇ ਸੁਧੇ ਅਸੀਂ ਆਪਦੀ ਜਾਨ ਬਚਾ ਲਈ ਭੱਜ ਕੇ। ਜਦੋਂ ਅਸੀਂ ਦੂਰ ਜਾ ਕੇ ਦੇਖਿਆ ਵੀ ਉਹਦੀ ਹਾਲਤ ਕਿਵੇਂ ਆ, ਤਾਂ ਅਸੀਂ ਜਦੋਂ ਪਿੱਛਾ ਮੁੜ ਕੇ ਝਾਕਿਆ, ਉਹਨੂੰ ਉਹੀ ਪੰਜੇ ਬੰਦੇ, ਗੁਰਸੇਵਕ ਸਿੰਘ, ਜੱਗਾ ਸਿੰਘ, ਜਗਦੀਪ ਸਿੰਘ, ਮੇਘਾ ਸਿੰਘ, ਦਰਸ਼ਨ ਸਿੰਘ, ਇਹਨਾਂ ਨੇ ਚੁੱਕ ਕੇ ਮੋਟਰਸਾਈਕਲ 'ਤੇ ਬਹਾ ਲਿਆ ਉਹਨੂੰ। ਮੋਟਰਸਾਈਕਲ 'ਤੇ ਲਿਆ ਕੇ ਇਹਨੂੰ ਘਰੇ ਲਿਆ ਕੇ ਉਹਦੀ ਘਰੇ ਮੌਤ ਕਰਤੀ। ਜਦੋਂ ਅਸੀਂ ਪਿੰਡ 'ਚ ਬੜੇ ਰੌਲਾ ਪਾਉਂਦੇ ਪਾਉਂਦੇ, ਤਾਂ ਸਾਡੇ ਸਕਿਆਂ ਦਾ ਸੀ ਬਲਜਿੰਦਰ ਸਿੰਘ ਮੁੰਡਾ, ਮੇਰੇ ਜੇਠ ਦਾ ਮੁੰਡਾ ਸੀ। ਉਹਨੇ ਮੌਕੇ 'ਤੇ ਗੱਡੀ 'ਚ ਆਪਦੀ 'ਚ ਪਾ ਕੇ ਲਿਆ ਕੇ ਜਦੋਂ ਦਾਖਲ ਕਰਾਇਆ, ਤਾਂ ਇੱਥੇ ਦਾਖਲ ਕਰਾਉਣ ਸਾਰ ਹੀ ਉਹਦੀ ਮੌਤ ਹੋ ਗਈ ਮੌਕੇ 'ਤੇ।
ਕੀ ਰੌਲਾ ਕੀ ਸੀ, ਕੀ ਕਾਰਨ ਹੈ ਸਾਰਾ?
ਸਾਡਾ ਜ਼ਮੀਨ ਦਾ ਰੌਲਾ ਸੀ। ਪਹਿਲਾਂ ਤਾਂ ਸਾਨੂੰ ਉਹਨਾਂ ਨੇ ਬੈ ਕਰ ਦੇਤੀ ਜ਼ਮੀਨ। ਬੈ ਦੇ ਕੇ ਜ਼ਮੀਨ ਸਾਥੋਂ ਵਾਪਸ ਲੈਂਦੇ ਸੀ। ਧੱਕੇ ਨਾਲ ਕਬਜ਼ਾ ਕਰਦੇ ਆ। ਉਹ ਬੰਦਿਆਂ ਦੀ ਉੱਥੇ ਕੋਈ ਮਾਲਕੀ ਨਹੀਂ ਜਿੱਥੇ ਜਾਂਦੇ ਆ। ਨਜਾਇਜ਼ ਸਾਡਾ ਘਰ, ਜ਼ਮੀਨ ਨਜਾਇਜ਼ ਖੋਹਦੇ। ਸਾਨੂੰ ਕਹਿੰਦੇ ਸੀ ਸ਼ੇਖੂਪੁਰੇ 'ਚ ਤੁਹਾਨੂੰ ਵੜਨ ਨਹੀਂ ਦਿੰਦੇ।
ਤੁਸੀਂ ਕਿਸੇ ਪਹਿਲਾਂ ਤੋਂ ਧੱਕਾ ਕਰਦੇ ਸੀ, ਕੋਈ ਸ਼ਿਕਾਇਤ ਕੀਤੀ ਪੁਲਿਸ ਨੂੰ?
ਵਾਧੂ ਕਰੀਆਂ ਜੀ, ਬਹੁਤ ਸ਼ਿਕਾਇਤਾਂ ਕਰ।
ਇਹ ਕੱਲ੍ਹ ਇੱਕ ਜਿਹੜਾ ਹੈਗਾ ਝਗੜਾ ਹੋਇਆ ਸੀਗਾ, ਕੱਲ੍ਹ ਸ਼ਾਮ ਨੂੰ 6:30, 7 ਵਜੇ, ਜਿਹਦੇ ਵਿੱਚ ਇੱਕ ਕੋਈ ਅਜੈਬ ਸਿੰਘ ਨਾਮ ਦੇ ਬੰਦੇ ਦੀ ਜਿਹੜੀ ਹੈਗੀ ਹੈ ਮੌਤ ਹੋਈ ਹੈ, ਜਿਹਨੂੰ ਇਹਦੇ ਭਰਾਵਾਂ ਨੇ, ਜਗਸੀਰ ਸਿੰਘ ਤੇ ਦਰਸ਼ਨ ਸਿੰਘ ਵਗੈਰਾ ਨੇ ਜਿਹੜਾ ਹੈਗਾ ਰਲ ਕੇ ਆਪਸ ਦੇ ਵਿੱਚ ਸੱਟਾਂ ਮਾਰੀਆਂ, ਜਿਹਦੇ ਨਾਲ ਇਹਦੀ ਜਿਹੜੀ ਮੌਤ ਹੋ ਗਈ। ਇਹਨਾਂ ਦਾ ਜਿਹੜਾ 2 ਕਨਾਲਾਂ ਦਾ ਕੋਈ ਜ਼ਮੀਨ ਦਾ ਰੌਲਾ ਚੱਲਦਾ ਸੀਗਾ, ਜਿਹਦੇ ਸਬੰਧ 'ਚ ਜਿਹੜੀ ਇੱਕ ਧਿਰ ਜਿਹੜੀ ਮਰਨ ਵਾਲੀ ਹੈਗੀ ਹੈ ਅਜੈਬ ਸਿੰਘ ਤੇ ਉਹਦੇ ਬੱਚੇ ਵਗੈਰਾ ਜਿਹੜੇ ਹੈਗੇ ਆ ਝੋਨਾ ਲਾਉਣ ਆਏ ਸੀਗੇ ਤੇ ਜਿਹਦੇ ਸਬੰਧ 'ਚ ਇਹਨਾਂ ਦਾ ਖੇਤਾਂ 'ਚ ਝਗੜਾ ਹੋ ਗਿਆ, ਜਿੱਥੋਂ ਜਿਹੜਾ ਇਹ ਮੇਘ ਸਿੰਘ ਪਾਰਟੀ ਜਿਹੜੀ ਹੈਗੀ ਇਹਨੂੰ ਚੱਕ ਕੇ ਲੈ ਗਏ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜਾ ਕੇ ਇਹਦੇ ਸੱਟਾਂ ਮਾਰ ਕੇ ਜਿਹੜਾ ਹੈਗਾ ਇਹਦਾ ਮਰਡਰ ਕਰਤਾ।
ਸਰ, ਅੱਗੇ ਕੀ ਕਾਰਵਾਈ ਕਰ ਰਹੇ ਹੋ ਜੀ ਇਸ ਤੇ?
ਇਹਦੇ ਵਿੱਚ ਜਿਹੜੀ ਹੈਗੀ ਆ ਅਸੀਂ ਮੁਕੱਦਮਾ ਦਰਜ ਕੀਤਾ ਹੈਗਾ ਧਾਰਾ 140 BNS, 103 BNS, 148, 149 BNS ਤੇ 427 BNS ਦੇ ਅਧੀਨ ਜਿਹੜਾ।
ਸਰ, ਇਹਦੇ 'ਚ ਕੋਈ ਦੋਸ਼ੀ ਗ੍ਰਿਫਤਾਰ ਹੋਇਆ ਹੈਗਾ ਅਜੇ ਤੱਕ?
ਨਹੀਂ, ਦੋਸ਼ੀ ਹਲੇ ਇਹਦੇ ਵਿੱਚ ਰੇਡਾਂ ਕੀਤੀਆਂ ਜਾ ਰਹੀਆਂ, ਛੇਤੀ ਜਿਹੜਾ ਦੋਸ਼ੀਆਂ ਨੂੰ ਜਿਹੜਾ ਅਰੈਸਟ ਕਰ ਲਿਆ ਜਾਵੇ।
Thank you sir.
ਤੁਸੀਂ ਵੀ ਕਿਡਜ਼ੀ ਤਲਵੰਡੀ ਸਾਬੋ ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ।
ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।